ਸੁਰਿੰਦਰ ਕੌਰ ਹੋਣੀ ਕੌਣ ਨੇ? ਕਿਵੇਂ ਕੌਂਸਲਰ ਤੋਂ ਐਮਐਲਏ ਤੱਕ ਦੀ ਟਿਕਟ ਦਾ ਇਹ ਸਫ਼ਰ ਰਿਹਾ ਤੁਹਾਡਾ?
ਪਾਸੇ ਮੈਂ ਆਪਣੇ ਪਤੀ ਦੇ ਵਿਛੋੜੇ ਦੇ ਵਿੱਚ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਬਾਰੇ ਸੋਚਦੀ ਸੀ ਕਿ ਮੈਂ ਕਿੱਦਾਂ ਇਹਨਾਂ ਦਾ ਜਿਹੜੀ ਪਰਵਰਿਸ਼ ਕਰੂੰਗੀ, ਬੱਚੇ ਬੜੇ ਛੋਟੇ ਸੀ। ਔਰ ਦੂਸਰੇ ਪਾਸੇ ਮੈਨੂੰ ਨਜ਼ਰ ਆ ਰਿਹਾ ਸੀ ਕਿ ਇਹ ਜਿਹੜਾ ਮੇਰਾ ਬਹੁਤ ਵੱਡਾ ਪਰਿਵਾਰ ਹੈ, ਵਾਰਡ ਨੰਬਰ 35, ਇਹ ਲੋਕ ਜਿਹੜੇ ਆ ਇਹ ਮੇਰੇ ਪਤੀ ਦੇ ਨਾਲ ਜੁੜੇ ਹੋਏ ਸੀ ਔਰ ਉਹ ਆਪਣੇ ਨਿੱਜੀ ਜਿਹੜੇ ਉਹਨਾਂ ਦਾ ਪਰਿਵਾਰ ਸੀ ਉਸ ਤੋਂ ਜ਼ਿਆਦਾ ਪਿਆਰ ਇਸ 35 ਨੰਬਰ ਵਾਰਡ ਦੇ ਪਰਿਵਾਰ ਦੇ ਨਾਲ ਕਰਦੇ ਸੀ। ਆਪਣੇ ਲਈ ਤਾਂ ਸਾਰੇ ਜਿਉਂਦੇ ਆ, ਤੇ ਕਿਉਂ ਨਾ ਮੈਂ ਆਪਣੇ ਪਤੀ ਦੇ ਨਾਂ ਲਈ, ਉਹਨਾਂ ਦੇ ਨਾਂ ਨੂੰ ਜਿਉਂਦਾ ਰੱਖਣ ਲਈ ਕੰਮ ਕਰਾਂ। ਬਸ ਮੈਂ ਉਦੋਂ ਤੋਂ ਲੈ ਕੇ ਫਿਰ ਲੱਕ ਬੰਨ੍ਹ ਲਿਆ, ਪਿੱਛਾ ਮੁੜ ਕੇ ਨਹੀਂ ਦੇਖਿਆ। ਇੱਕ ਚੰਗੀ ਮਾਂ ਬਣਨ ਦੀ ਕੋਸ਼ਿਸ਼ ਕੀਤੀ, ਪਿਤਾ ਦਾ ਪਿਆਰ ਦੇਣ ਦੀ ਕੋਸ਼ਿਸ਼ ਕੀਤੀ ਬੱਚਿਆਂ ਨੂੰ। ਨੇ
ਐਕਸਪੈਕਟੇਸ਼ਨ ਸੀ ਤੁਹਾਨੂੰ, ਉਮੀਦ ਸੀ ਕਿ ਐਮਸੀ ਤੋਂ ਐਮਐਲਏ ਤੱਕ ਦਾ ਸਫ਼ਰ ਵੀ ਇੰਨੀ ਛੇਤੀ ਬਣ ਜਾਊਗਾ? ਕਿਉਂਕਿ ਦਿੱਲੀ ਦਰਬਾਰ ਦੇ ਕਹਿੰਦੇ ਚੱਕਰ ਕੱਟਦੇ ਕੱਟਦੇ ਹੀ ਲੋਕਾਂ ਦੇ ਤਾਂ ਜੁੱਤੀਆਂ ਘਿਸ ਜਾਂਦੀਆਂ ਨੇ।
ਮੈਂ ਨਾ ਕਦੀ ਪੋਲੀਟੀਸ਼ੀਅਨ ਸੀਗੀ, ਨਾ ਕਦੀ ਪੋਲੀਟੀਸ਼ੀਅਨ ਬਣਨਾ, ਔਰ ਅੱਗਿਓਂ ਵੀ ਮੈਂ ਸੇਵਾ ਭਾਵਨਾ ਦੇ ਨਾਲ ਕੰਮ ਕਰਾਉਣਾ।
ਚੈਲੰਜ ਕਿਸ ਨੂੰ ਮੰਨ ਰਹੇ ਹੋ? ਕਿਉਂਕਿ ਇੱਕ ਪਾਸੇ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਦੂਸਰੇ ਪਾਸੇ ਕੇਂਦਰ ਦੀ ਸਰਕਾਰ ਹੈ, BJP ਹੈ ਤੁਹਾਡੇ ਸਾਹਮਣੇ, ਔਰ ਇਹ ਦੋਵਾਂ ਹੀ ਪਾਰਟੀਆਂ ਦੇ ਵਿਚਕਾਰ ਇਸ ਵਾਰ ਲੋਕ ਸਭਾ ਦੇ ਜਿਹੜੇ ਨਤੀਜੇ ਆਏ ਨੇ ਉਹਨਾਂ ਦੇ ਵਿੱਚ ਵੀ ਇਹ
ਜਦੋਂ ਵੋਟਰ ਉਹਨਾਂ ਸਰਕਾਰਾਂ ਤੋਂ ਨਾਰਾਜ਼ ਹੋ ਜਾਂਦੇ ਤਾਂ ਉਹ ਸਰਕਾਰਾਂ ਡਿੱਗਦੀਆਂ ਵੀ ਆ। ਇਹਨਾਂ ਦਾ ਸਮਾਂ ਵੀ ਜਲਦੀ ਨੇੜੇ ਆ ਰਿਹਾ, ਇਹ ਵੀ ਜ਼ਿਆਦਾ ਦੇਰ ਟਿਕਣ ਵਾਲੇ ਨਹੀਂ ਹੈਗੇ। ਸਰਕਾਰਾਂ ਲੋਕ ਬਣਾਉਂਦੇ ਆ, ਜਨਤਾ ਜਨਾਰਦਨ ਵੱਡੀ ਆ, ਜਨਤਾ ਜਨਾਰਦਨ ਨੇ ਫਤਵਾ ਦੇਣਾ, ਭਾਵੇਂ ਇੱਥੇ ਸਾਰੀ ਕੈਬਨਿਟ, ਭਾਵੇਂ ਇੱਥੇ ਦੋਨਾਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ ਜਾਣ, ਲੋਕਾਂ ਨੇ ਕੀਤੇ ਹੋਏ ਕੰਮ ਦੇਖਣੇ। ਮੇਰੇ ਪਤੀ ਸਵਰਗੀ ਚੌਧਰੀ ਰਾਮ ਆਸਰਾ ਜੀ ਕਹਿੰਦੇ ਹੁੰਦੇ ਸੀ ਕਿ ਜਿਹੜੇ ਕੰਮ ਆ ਉਹ ਮੂੰਹੋਂ ਬੋਲਦੇ ਆ, ਜਦੋਂ ਕੰਮ ਕੀਤੇ ਹੋਣ ਨਾ ਫਿਰ ਬਾਹਰੋਂ ਲੋਕਾਂ ਨੂੰ ਸੱਦਣ ਦੀ ਲੋੜ ਨਹੀਂ ਹੁੰਦੀ।
ਇਸ਼ੂਜ਼ ਦੀ ਜੇਕਰ ਮੈਂ ਗੱਲ ਕਰਾਂ, ਇੱਥੇ ਸੱਟਾ, ਲੋਟਰੀ ਸਿਸਟਮ, ਨਸ਼ਾ, ਇਹ ਤਿੰਨ ਇਸ਼ੂਜ਼ ਅਜਿਹੇ ਨੇ ਜਿਹੜੇ ਕਿ ਬਹੁਤ ਚਰਚਾ ਦੇ ਵਿੱਚ ਰਹਿੰਦੇ ਨੇ।
ਔਰਤ ਹੁੰਦੀ ਹੈ ਨਾ, ਉਹ ਦੁਰਗਾ ਦਾ ਰੂਪ ਹੁੰਦੀ। ਹਮੇਸ਼ਾ ਰਾਖਸ਼ਾਂ ਦਾ ਜਿਹੜਾ ਅੰਤ ਦੁਰਗਾ ਨੇ ਕੀਤਾ। ਇੱਕ ਪਰਿਵਾਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ, ਬੱਚਿਆਂ ਦੀ ਸਾਫ਼ ਸੁਥਰੀ ਛਵੀ ਰੱਖਣ ਦੇ ਵਿੱਚ ਘਰ ਦੀਆਂ ਸੂਝਵਾਨ ਬੀਬੀਆਂ ਦਾ ਬਹੁਤ ਵੱਡਾ ਹੱਥ ਹੁੰਦਾ। ਤੇ ਜੇ ਜਲੰਧਰ ਵੈਸਟ ਦੀ ਕਮਾਨ ਇੱਕ ਬੀਬੀ ਦੇ ਹੱਥ ਆਉਂਦੀ ਆ, ਸਭ ਕੁਰੀਤੀਆਂ, ਸਭ ਸਮਾਜਿਕ ਬੁਰਾਈਆਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਹਾਨੂੰ ਹਰਾਉਣ ਵਾਸਤੇ ਸੀਐਮ ਸਾਹਿਬ ਨੇ ਉਰੇ ਕੋਠੀ ਕਿਰਾਏ ਦੇ ਉੱਤੇ ਲੈ ਲਈ ਹੈ। ਉਹ ਕਹਿੰਦੇ ਕਿ ਹੁਣ ਮੈਂ ਇੱਥੇ ਹੀ ਡੇਰੇ ਲਾ ਲੈਣੇ ਨੇ।
ਮੈਂ ਜਲੰਧਰ ਦੀ ਧੀ ਹਾਂ, ਮੈਂ ਪੰਜਾਬ ਦੀ ਧੀ ਹਾਂ। ਭਗਵੰਤ ਮਾਨ ਸਾਹਿਬ ਜਾਣਦੇ ਆ ਕਿ ਬੀਬੀਆਂ ਪੰਜਾਬ ਦੀ ਧੀ ਦਾ ਸਾਹਮਣਾ ਕਰਨਾ ਕੋਈ ਸੌਖਾ ਨਹੀਂ। ਜੇ ਉਹ ਇੰਨਾ ਪ੍ਰਭਾਵਿਤ ਆ ਮੇਰੇ ਤੋਂ ਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਤਾਂ ਨਾਲ ਇਹ ਵੀ ਕਹਿੰਦੀ ਹਾਂ ਕਿ ਤੁਸੀਂ ਸਾਰੀ ਕੈਬਨਿਟ ਲਿਆਓ ਇੱਥੇ, ਸੁਰਿੰਦਰ ਕੌਰ ਦੇ ਨਾਲ ਜਨਤਾ ਜਨਾਰਦਨ ਦੀ ਤਾਕਤ ਹੈ।
ਕਿ ਜੀਵਨ ਸਾਥੀ ਦੀ ਉਹ ਕਮੀ ਤਾਂ ਕਦੀ ਪੂਰੀ ਨਹੀਂ ਹੋ ਸਕਦੀ, ਜੇ ਅੱਜ ਉਹ ਨਾਲ ਹੁੰਦੇ ਤਾਂ ਅੱਜ ਇੱਕ ਬਲ ਹੋਰ ਮਿਲਣਾ ਸੀ ਔਰ ਇਹ ਇਲੈਕਸ਼ਨ ਲੜਨ ਦੇ ਵਿੱਚ ਬਹੁਤ ਆਸਾਨੀ।
ਦੇਖੋ ਜੀ, ਸਰੀਰਕ ਤੌਰ ਤੇ ਇਨਸਾਨ ਚਲਾ ਜਾਂਦਾ, ਆਤਮਿਕ ਤੌਰ ਤੇ ਹੋ ਸਕਦਾ ਕਿਤੇ ਮੇਰੇ ਨੇੜੇ ਤੇੜੇ ਹੀ ਖੜ੍ਹੇ ਹੋਣ, ਔਰ ਮੈਨੂੰ ਉਹਨਾਂ ਦਾ ਨਾਂ ਲਏ ਤੇ ਜਦੋਂ ਮੇਰੇ ਸਮਰਥਕ ਉਹਨਾਂ ਦਾ ਇੱਕ ਦੋ ਵਾਰੀ ਦਿਨ 'ਚ ਨਾਂ ਲੈ ਦਿੰਦੇ ਆ ਨਾ, ਮੇਰਾ ਉਹ ਦਿਨ ਬਣ ਜਾਂਦਾ।
10 ਜੁਲਾਈ ਨੂੰ ਹੋਣ ਜਾ ਰਹੀ ਬਾਈ ਇਲੈਕਸ਼ਨ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕੇ ਨੇ। ਜੇਕਰ ਗੱਲ ਕਰੀਏ ਕਾਂਗਰਸ ਦੀ, ਤਾਂ ਕਾਂਗਰਸ ਨੇ ਇਸ ਵਾਰ ਜਲੰਧਰ ਵੈਸਟ ਇਲੈਕਸ਼ਨ ਦੇ ਵਾਸਤੇ, ਜ਼ਿਮਨੀ ਚੋਣ ਦੇ ਵਾਸਤੇ ਇੱਥੋਂ ਦੇ ਹੀ ਚਾਰ ਵਾਰ ਦੇ ਕੌਂਸਲਰ ਰਹਿ ਚੁੱਕੇ ਔਰ ਡਿਪਟੀ ਮੇਅਰ ਰਹਿ ਚੁੱਕੇ ਸੁਰਿੰਦਰ ਕੌਰ ਉਹਨਾਂ ਨੂੰ ਆਪਣਾ ਉਮੀਦਵਾਰ ਉਤਾਰਿਆ ਹੈ। ਔਰ ਇਹ ਚੋਣ ਉਦੋਂ ਹੋਣ ਜਾ ਰਹੀ ਹੈ ਜਦੋਂ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ 13 ਸੀਟਾਂ ਦੇ ਵਿੱਚੋਂ ਕਾਂਗਰਸ ਨੇ 7 ਸੀਟਾਂ ਹਾਸਲ ਕੀਤੀਆਂ ਨੇ ਔਰ ਚਰਨਜੀਤ ਸਿੰਘ ਚੰਨੀ ਦਾ ਫੈਕਟਰ ਇਸ ਸੀਟ ਦੇ ਉੱਤੇ ਚੱਲਦਾ ਹੋਇਆ ਨਜ਼ਰ ਆਇਆ, ਜਿਸ ਤੋਂ ਚਰਨਜੀਤ ਸਿੰਘ ਚੰਨੀ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ। ਤਾਂ ਜਲੰਧਰ ਬਾਈ ਇਲੈਕਸ਼ਨ ਦੇ ਵਾਸਤੇ ਸੁਰਿੰਦਰ ਕੌਰ ਉਹਨਾਂ ਦੀਆਂ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ pro punjab tv ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ?
ਬਿਲਕੁਲ ਠੀਕ ਹੈ ਜੀ।
ਹਾਲਾਂਕਿ ਕੌਂਸਲਰ ਦੇ ਤੌਰ ਦੇ ਉੱਤੇ ਤੁਸੀਂ ਚਾਰ ਵਾਰ ਲੋਕਾਂ ਦੀ ਸੇਵਾ ਕੀਤੀ, ਬਤੌਰ ਡਿਪਟੀ ਮੇਅਰ ਤੁਸੀਂ ਸੇਵਾ ਕੀਤੀ ਹੈ, ਇਹ ਜ਼ਿੰਮੇਵਾਰੀ ਲੱਗਦਾ ਹੈ ਕਿ ਹੁਣ ਵੱਡੀ ਮਿਲਣ ਜਾ ਰਹੀ ਹੈ, ਵੱਡੀ ਪਾ ਦਿੱਤੀ ਹੈ ਪਾਰਟੀ ਨੇ ਕਿ ਬਤੌਰ ਜੇਕਰ ਐਮਐਲਏ ਚੁਣੇ ਜਾਂਦੇ ਹੋ ਤਾਂ ਵਿਧਾਨ ਸਭਾ ਦੇ ਵਿੱਚ ਫਿਰ ਮੁੱਦੇ ਉਸ ਤਰੀਕੇ ਨਾਲ ਚੁੱਕਣੇ ਹੋਣਗੇ?
ਦੇਖੋ ਜੀ, ਜਦੋਂ ਅਸੀਂ ਸਮਾਜ ਸੇਵਾ ਦੇ ਤੌਰ ਤੇ ਵਿਚਰਦੇ ਹਾਂ ਸਮਾਜ ਦੇ ਵਿੱਚ, ਤੇ ਸਾਨੂੰ ਇੱਕ ਪਲੇਟਫਾਰਮ ਚਾਹੀਦਾ ਹੁੰਦਾ। ਪਲੇਟਫਾਰਮ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਇਹ ਤਾਂ ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ, ਸੇਵਾ ਦੀ ਭਾਵਨਾ ਹੋਣਾ ਚਾਹੀਦੀ ਹੈ। ਤੇ ਪਲੇਟਫਾਰਮ ਜੇ ਵੱਡਾ ਦਿੰਦੀ ਹੈ ਸਾਨੂੰ ਜਲੰਧਰ ਵੈਸਟ ਦੀ ਜਨਤਾ, ਜਲੰਧਰ ਵੈਸਟ ਦੇ ਵੋਟਰ, ਤੇ ਅਸੀਂ ਉਸੇ ਹੀ ਹੋਰ ਵੱਡੀ ਭਾਵਨਾ ਦੇ ਨਾਲ ਹੋਰ ਮਨੋਂ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਸੁਰਿੰਦਰ ਕੌਰ ਜੀ, ਹਾਲਾਂਕਿ ਤੁਹਾਨੂੰ ਇੱਥੋਂ ਦੇ ਲੋਕ, ਜਲੰਧਰ ਦੇ ਲੋਕ ਤਾਂ ਬਹੁਤ ਬਾਖੂਬੀ ਤਰੀਕੇ ਨਾਲ ਜਾਣਦੇ ਹੋਣਗੇ, ਪਰ ਜਿਹੜੇ ਕੁਝ ਪੰਜਾਬ ਤੋਂ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਨੇ ਜਾਂ ਪੰਜਾਬ ਤੋਂ ਬਾਹਰ ਨੇ, ਜੇ ਉਹਨਾਂ ਨੇ ਜਾਣਨਾ ਹੋਵੇ ਕਿ ਸੁਰਿੰਦਰ ਕੌਰ ਹੋਣੀ ਕੌਣ ਨੇ, ਕਿਵੇਂ ਕੌਂਸਲਰ ਤੋਂ ਐਮਐਲਏ ਤੱਕ ਦੀ ਟਿਕਟ ਦਾ ਇਹ ਸਫ਼ਰ ਰਿਹਾ ਤੁਹਾਡਾ, ਥੋੜਾ ਆਪਣੇ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਤੇ ਉਹਨਾਂ ਲੋਕਾਂ ਦੇ ਨਾਲ ਜ਼ਰੂਰ ਚਾਨਣਾ ਪਾਇਓ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਜਿਸ ਸਥਾਨ ਤੇ ਅਸੀਂ ਬੈਠੇ ਹਾਂ, ਇਹ ਕੋਟਸ ਦੀ ਇੱਕ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ। ਇੱਥੇ ਮੇਰੇ ਪਤੀ ਸਵਰਗੀਆ ਚੌਧਰੀ ਰਾਮ ਆਸਰਾ ਜੀ, ਸਾਈਂ ਰਹਿਮਤ ਸ਼ਾਹ ਜੀ ਦਾ ਦਰਬਾਰ ਹੈ, ਉੱਥੇ ਅਕਸਰ ਨਤਮਸਤਕ ਹੁੰਦੇ ਸੀ। ਤੇ ਉਹਨਾਂ ਨੇ ਕਰੀਬ 55-56 ਸਾਲ ਹੋ ਗਏ ਸਾਨੂੰ ਪਾਰਟੀ ਦੀ ਸੇਵਾ ਦੇ ਵਿੱਚ, ਔਰ 25-30 ਸਾਲ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਹੈ। ਤੇ 97 ਦੇ ਵਿੱਚ ਉਹਨਾਂ ਨੇ ਜਿਹੜਾ ਕੌਂਸਲਰ ਦਾ ਇਲੈਕਸ਼ਨ ਵੀ ਕੰਟੈਸਟ ਕੀਤਾ ਔਰ ਵਿਨ ਕੀਤਾ ਸੀ। ਔਰ ਟੈਨਿਓਰ ਦੇ ਦੌਰਾਨ ਹੀ 14 ਜਨਵਰੀ 2001 ਨੂੰ ਅਨਫੋਰਚੂਨੇਟਲੀ ਉਹ ਸੰਸਾਰ ਨੂੰ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਮੇਰੇ ਲਈ, ਮੇਰੇ ਤੇ ਤਾਂ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ, ਬੱਚੇ ਮੇਰੇ ਬੜੇ ਛੋਟੇ ਸੀ, ਪਰ ਮੈਨੂੰ ਲੋਕਾਂ ਨੇ, ਮੇਰੇ ਇਹਨਾਂ ਸਮਰਥਕਾਂ ਨੇ ਮੈਨੂੰ ਇੰਨਾ ਆਸ਼ੀਰਵਾਦ ਦਿੱਤਾ ਕਿ ਮੈਨੂੰ ਡੁੱਲਣ ਨਹੀਂ ਦਿੱਤਾ। ਮੈਂ ਇੱਕ ਚੰਗੀ ਮਾਂ ਹੋਣ ਦੇ ਨਾਲ ਨਾਲ, ਮੇਰੇ ਪਤੀ ਬਹੁਤ ਵੱਡੇ ਸਮਾਜ ਸੇਵਕ ਸੀਗੇ। He was the prominent figure of Punjab ਔਰ ਲੋਕ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਚਾਹੁੰਦੇ ਸੀ, ਪਿਆਰ ਕਰਦੇ ਸੀ। ਉਹ ਆਪਣੇ ਨਿੱਜੀ ਕੰਮ ਛੱਡ ਕੇ ਲੋਕ ਹਿੱਤ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਸੀ ਸੇਵਾ ਦੇ ਲਈ। ਤੇ ਜਦੋਂ ਮੈਨੂੰ ਪਤਾ ਲੱਗਾ ਕਿ 2002 ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਆ, ਤੇ ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਪੇਪਰ ਦੇ ਵਿੱਚ ਆ ਗਿਆ ਕਿ ਜਿਹੜੀ ਟਿਕਟ ਆ ਉਹ ਡਿਕਲੇਅਰਡ ਆ, ਸੁਰਿੰਦਰ ਕੌਰ ਨੂੰ ਦਿੱਤੀ ਗਈ ਆ ਵਾਰਡ ਨੰਬਰ 35 ਜਲੰਧਰ ਤੋਂ। ਤੇ ਇੱਕ ਪਾਸੇ ਮੈਂ ਆਪਣੇ ਪਤੀ ਦੇ ਵਿਛੋੜੇ ਦੇ ਵਿੱਚ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਬਾਰੇ ਸੋਚਦੀ ਸੀ ਕਿ ਮੈਂ ਕਿੱਦਾਂ ਇਹਨਾਂ ਦਾ ਜਿਹੜੀ ਪਰਵਰਿਸ਼ ਕਰੂੰਗੀ, ਬੱਚੇ ਬੜੇ ਛੋਟੇ ਸੀ। ਔਰ ਦੂਸਰੇ ਪਾਸੇ ਮੈਨੂੰ ਨਜ਼ਰ ਆ ਰਿਹਾ ਸੀ ਕਿ ਇਹ ਜਿਹੜਾ ਮੇਰਾ ਬਹੁਤ ਵੱਡਾ ਪਰਿਵਾਰ ਹੈ ਵਾਰਡ ਨੰਬਰ 35, ਇਹ ਲੋਕ ਜਿਹੜੇ ਆ ਇਹ ਮੇਰੇ ਪਤੀ ਦੇ ਨਾਲ ਜੁੜੇ ਹੋਏ ਸੀ ਔਰ ਉਹ ਆਪਣੇ ਨਿੱਜੀ ਜਿਹੜੇ ਉਹਨਾਂ ਦਾ ਪਰਿਵਾਰ ਸੀ ਉਸ ਤੋਂ ਜ਼ਿਆਦਾ ਪਿਆਰ ਇਸ 35 ਨੰਬਰ ਵਾਰਡ ਦੇ ਪਰਿਵਾਰ ਦੇ ਨਾਲ ਕਰਦੇ ਸੀ। ਤੇ ਮੈਨੂੰ ਲੱਗਿਆ ਕਿ ਆਪਣੇ ਲਈ ਤਾਂ ਸਾਰੇ ਜਿਉਂਦੇ ਆ, ਤੇ ਕਿਉਂ ਨਾ ਮੈਂ ਆਪਣੇ ਪਤੀ ਦੇ ਨਾਂ ਲਈ, ਉਹਨਾਂ ਦੇ ਨਾਂ ਨੂੰ ਜਿਉਂਦਾ ਰੱਖਣ ਲਈ ਕੰਮ ਕਰਾਂ। ਬਸ ਮੈਂ ਉਦੋਂ ਤੋਂ ਲੈ ਕੇ ਫਿਰ ਲੱਕ ਬੰਨ੍ਹ ਲਿਆ, ਪਿੱਛਾ ਮੁੜ ਕੇ ਨਹੀਂ ਦੇਖਿਆ। ਇੱਕ ਚੰਗੀ ਮਾਂ ਬਣਨ ਦੀ ਕੋਸ਼ਿਸ਼ ਕੀਤੀ, ਪਿਤਾ ਦਾ ਪਿਆਰ ਦੇਣ ਦੀ ਕੋਸ਼ਿਸ਼ ਕੀਤੀ ਬੱਚਿਆਂ ਨੂੰ। ਔਰ ਇਹ ਜੋ ਵਾਰਡ ਨੰਬਰ 35, ਇਹਦੇ ਵਿੱਚੋਂ ਹੁਣ 10 ਵਾਰਡਾਂ ਨਿਕਲੀਆਂ, ਅੱਧਾ ਜਲੰਧਰ ਸ਼ਹਿਰ ਇੱਧਰ ਨਕੋਦਰ ਸਾਈਡ ਨੂੰ ਔਰ ਅਨਡਿਵੈਲਪਡ ਔਰ ਅਨਡਿਕਲੇਅਰਡ ਏਰੀਆ ਸੀਗਾ। ਇੱਥੇ ਵੱਧ ਤੋਂ ਵੱਧ ਜਿਹੜੇ ਮੇਰੇ ਪਤੀ ਨੇ ਪ੍ਰੋਜੈਕਟ ਪਾਸ ਕਰਾਏ ਸੀ, ਜਿਵੇਂ ਕੋਰਟ ਸੀਕ ਤੋਂ ਲੈ ਕੇ ਕੁੱਕੀ ਢਾਬ ਤੱਕ, ਵਿੱਚ ਹੀ ਸਾਰੀਆਂ ਕਲੋਨੀਆਂ, ਦਿਓਲ ਨਗਰ, ਤਿਲਕ ਨਗਰ, ਉਦੇ ਨਗਰ ਵਗੈਰਾ, ਕਰਤਾਰ ਨਗਰ, ਸਾਰਾ ਵਿੱਚ ਹੀ ਇਹਦੇ ਆਂਦਾ ਸੀ। ਸਾਰਾ ਉਹ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਤਿਆਰ ਕਰ ਗਏ ਸੀ। ਉਹਨਾਂ ਤੋਂ ਬਾਅਦ ਜਿਹੜੇ ਜਿਹੜੇ ਉਹ ਕੰਮ ਉਹਨਾਂ ਨੇ ਉਲੀਕੇ ਸੀ, ਮੈਂ ਅਕਸਰ ਗਗਨਦੀਪ ਜੀ ਉਹਨਾਂ ਨੂੰ ਸੁਣਦੀ ਹੁੰਦੀ ਸੀ ਕਿ ਇਸ ਇਲਾਕੇ 'ਚ ਆਹ ਕੰਮ ਕਰਨੇ, ਮੈਂ ਪਲੈਨਿੰਗ ਉਹਨਾਂ ਦੀ ਦੇਖੀ, ਉਹਨਾਂ ਨੂੰ ਮੈਂ ਸੁਣਦੀ ਹੁੰਦੀ ਸੀ। ਮੈਂ ਨਾ ਕਦੀ ਪੋਲੀਟੀਸ਼ੀਅਨ ਸੀਗੀ, ਨਾ ਕਦੀ ਪੋਲੀਟੀਸ਼ੀਅਨ ਬਣਨਾ, ਔਰ ਅੱਗਿਓਂ ਵੀ ਮੈਂ ਸੇਵਾ ਭਾਵਨਾ ਦੇ ਨਾਲ ਕੰਮ ਕਰਾਉਣਾ। ਉਹਨਾਂ ਦੇ ਜਿਹੜੇ ਉਲੀਕੇ ਹੋਏ ਕੰਮ ਮੈਂ ਕੋਸ਼ਿਸ਼ ਕੀਤੀ ਉਹਨਾਂ ਨੂੰ
ਐਕਸਪੈਕਟੇਸ਼ਨ ਸੀ, ਤੁਹਾਨੂੰ ਉਮੀਦ ਸੀ ਕਿ ਐਮਸੀ ਤੋਂ ਐਮਐਲਏ ਤੱਕ ਦਾ ਸਫ਼ਰ ਵੀ ਇੰਨੀ ਛੇਤੀ ਬਣ ਜਾਊਗਾ? ਕਿਉਂਕਿ ਦਿੱਲੀ ਦਰਬਾਰ ਦੇ ਕਹਿੰਦੇ ਚੱਕਰ ਕੱਟਦੇ ਕੱਟਦੇ ਹੀ ਲੋਕਾਂ ਦੇ ਤਾਂ ਜੁੱਤੀਆਂ ਘਿਸ ਜਾਂਦੀਆਂ ਨੇ, ਸਿਆਸਤਦਾਨ ਗੇੜੇ ਮਾਰਦੇ ਰਹਿ ਜਾਂਦੇ ਨੇ ਕਿ ਸਾਨੂੰ ਟਿਕਟ ਦੇ ਦਿਓ, ਸਾਡਾ ਅਨਾਉਂਸ ਕਰ ਦਿਓ। ਤੁਸੀਂ ਦਿੱਲੀ ਦਰਬਾਰ ਨਹੀਂ ਗਏ, ਤੁਹਾਨੂੰ ਘਰ ਬੈਠੇ ਹੀ ਟਿਕਟ ਆਈ ਹੈ।
ਜੀ, ਮੈਂ ਕੋਈ ਐਫਰਟਸ ਨਹੀਂ ਕੀਤੇ। ਔਰ ਇਹ ਜਿਹੜੇ ਸਰਵੇ ਹੋਏ ਆ, ਕਿਉਂਕਿ 19-20 ਲੋਕਾਂ ਨੇ ਐਪਲੀਕੇਸ਼ਨ ਦਿੱਤੀ ਸੀ ਟਿਕਟ ਵਾਸਤੇ ਤੇ ਸਾਡੀ ਕਾਂਗਰਸ ਪਾਰਟੀ ਹਾਈ ਕਮਾਨ ਨੇ ਜਿਹੜੇ ਸਰਵੇ ਕਰਾਏ ਸੀ, ਮੈਨੂੰ ਪਤਾ ਲੱਗਿਆ ਕਿ ਉਹ ਸਰਵੇਸ ਦੇ ਵਿੱਚ ਜਿਹੜਾ ਮੇਰਾ ਨਾਮ ਮੇਰੇ ਸਮਰਥਕਾਂ ਨੇ, ਜਲੰਧਰ ਵੈਸਟ ਦੇ ਲੋਕਾਂ ਨੇ ਪਹਿਲੇ ਨੰਬਰ ਤੇ ਮੈਨੂੰ ਲਿਆਂਦਾ ਔਰ ਸਾਡੀ ਪਾਰਟੀ ਹਾਈ ਕਮਾਨ ਨੇ ਉਸ ਉਹਨਾਂ ਦੇ ਡਿਸੀਜਨ ਤੇ, ਉਸ ਉਹਨਾਂ ਦੇ ਫੈਸਲੇ ਤੇ ਮੋਹਰ ਲਾ ਕੇ ਇੱਕ ਮਹਿਲਾ ਵਰਗ ਦੇ ਵਿੱਚ ਉਤਸ਼ਾਹ ਪੈਦਾ ਕੀਤਾ। ਅੱਜ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਇਸ ਤੋਂ ਪਹਿਲਾਂ ਮਹਿਲਾਵਾਂ ਦੀਆਂ ਮੀਟਿੰਗਾਂ ਹੋਈਆਂ ਜਦੋਂ, ਤੇ ਉਹ ਕਿੰਨੀਆਂ ਉਤਸ਼ਾਹਿਤ ਸੀਗੀਆਂ। ਔਰ ਕਾਂਸ਼ੀ ਨਗਰ 'ਚ ਵੀ ਮੇਰੀ ਮਹਿਲਾਵਾਂ ਦੇ ਨਾਲ ਮੀਟਿੰਗ ਹੋਈ ਸੀ ਔਰ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਔਰ ਉਹਨਾਂ ਨੇ ਤਹੱਈਆ ਕਰ ਲਿਆ ਕਿ ਅਸੀਂ ਆਪਣੀ ਬੀਬੀ ਸੁਰਿੰਦਰ ਕੌਰ ਨੂੰ ਵੋਟਾਂ ਪਾ ਕੇ ਅਸੀਂ ਜਿੱਦਾਂ ਪਹਿਲਾਂ ਕਾਮਯਾਬ ਕਰਦੇ ਸੀ, ਇੱਦਾਂ ਹੀ ਕਾਮਯਾਬ ਕਰਕੇ ਅਸੈਂਬਲੀ 'ਚ ਭੇਜਾਂਗੇ।
ਚੈਲੰਜ ਕਿਸ ਨੂੰ ਮੰਨ ਰਹੇ ਹੋ? ਕਿਉਂਕਿ ਇੱਕ ਪਾਸੇ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਦੂਸਰੇ ਪਾਸੇ ਕੇਂਦਰ ਦੀ ਸਰਕਾਰ ਹੈ, BJP ਹੈ ਤੁਹਾਡੇ ਸਾਹਮਣੇ, ਔਰ ਇਹ ਦੋਵਾਂ ਹੀ ਪਾਰਟੀਆਂ ਦੇ ਵਿਚਕਾਰ ਇਸ ਵਾਰ ਲੋਕ ਸਭਾ ਦੇ ਜਿਹੜੇ ਨਤੀਜੇ ਆਏ ਨੇ, ਉਹਨਾਂ ਦੇ ਵਿੱਚ ਵੀ ਇਹ ਦੋ ਪਾਰਟੀਆਂ ਦੇ ਹੀ ਖਾਸ ਤੌਰ ਦੇ ਉੱਤੇ ਮੁਕਾਬਲੇ ਮੰਨੇ ਜਾ ਰਹੇ ਸੀਗੇ, ਪਰ ਵੋਟ ਪਰਸੈਂਟੇਜ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ, ਚਰਨਜੀਤ ਸਿੰਘ ਚੰਨੀ ਵੱਡੀ ਲੀਡ ਹਾਸਲ ਕਰਦੇ ਨੇ, 44-45 ਹਜ਼ਾਰ ਉਹਨਾਂ ਨੂੰ ਜਲੰਧਰ ਵੈਸਟ ਦੇ ਵਿੱਚੋਂ ਪੈਂਦੀਆਂ ਨੇ। ਉਸ ਦੇ ਬਾਅਦ ਰਿੰਕੂ ਆਉਂਦੇ ਨੇ ਔਰ ਫਿਰ ਆਮ ਆਦਮੀ ਪਾਰਟੀ ਜਾਂਦੀ ਹੈ। ਤੁਹਾਨੂੰ ਕੀ ਲੱਗਦਾ, ਚੰਨੀ ਫੈਕਟਰ ਇੱਥੇ ਕੰਮ ਆਊਗਾ ਜਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਜਿਹੜੀਆਂ ਦੋ ਸਰਕਾਰਾਂ ਦੇ ਨਾਲ ਟੱਕਰ ਹੈ ਸਿੱਧੀ?
ਦੇਖੋ ਜੀ, ਚੰਨੀ ਫੈਕਟਰ ਬਿਲਕੁਲ ਕੰਮ ਆਏਗਾ। ਹੁਣੇ ਹੁਣੇ ਇਲੈਕਸ਼ਨ ਹੋ ਕੇ ਹਟੇ ਆ, ਲੋਕ ਚੰਨੀ ਸਾਹਿਬ ਨੂੰ ਪਸੰਦ ਕਰਦੇ ਆ। ਉਹਨਾਂ ਦਾ ਔਰਾ ਇਸ ਤਰ੍ਹਾਂ ਦਾ ਕਿ ਜਿੱਥੋਂ ਦੀ ਲੰਘ ਜਾਂਦੇ ਆ, ਦੁਨੀਆ ਉਹਨਾਂ ਦੇ ਮਗਰ ਭੱਜਦੀ ਆ। ਇਹ ਕੋਈ ਸਤਿਗੁਰ ਦੀ ਕਿਰਪਾ ਉਹਨਾਂ ਤੇ। ਔਰ ਉਹਨਾਂ ਨੇ 111 ਦਿਨਾਂ ਦੇ ਕਾਰਜਕਾਲ ਦੇ ਵਿੱਚ ਜਦੋਂ ਮੁੱਖ ਮੰਤਰੀ ਸੀਗੇ, ਉਹਨਾਂ ਨੇ ਐਸੇ ਕੰਮ ਕਰ ਦਿੱਤੇ, ਐਸੇ ਕੰਮ ਕਰ ਦਿੱਤੇ ਕਿ ਲੋਕ ਉਹਨਾਂ ਦੇ ਕਾਇਲ ਹੋ ਗਏ ਔਰ ਲੋਕਾਂ ਨੇ ਮਨ ਬਣਾ ਲਿਆ ਸੀ ਪਹਿਲਾਂ ਹੀ ਜਦੋਂ ਚੰਨੀ ਜੀ ਨੂੰ ਇਲੈਕਸ਼ਨ ਟਿਕਟ ਮਿਲੀ ਸੀ, ਬਲਕਿ ਲੋਕਾਂ ਦੀ ਡਿਮਾਂਡ ਸੀ ਕਿ ਚੰਨੀ ਜੀ ਇੱਥੇ ਆਉਣ। ਔਰ ਜਦੋਂ ਚੰਨੀ ਜੀ ਐਜ਼ ਏ ਕੈਂਡੀਡੇਟ ਇੱਥੇ ਆਏ, ਲੋਕਾਂ ਨੇ ਉਦੋਂ ਹੀ ਮਨ ਬਣਾ ਲਿਆ ਸੀ, ਇੱਕ ਤਰਫਾ ਫੈਸਲਾ ਕਰ ਲਿਆ ਸੀ ਉਹਨਾਂ ਦੇ ਕੰਮਾਂ ਦੇ ਆਧਾਰ ਤੇ, ਉਹਨਾਂ ਦੇ ਜੋ ਇਤਿਹਾਸਿਕ ਫੈਸਲੇ ਸੀਗੇ ਲੋਕਾਂ ਦੇ ਲਈ ਪਬਲਿਕ ਹਿੱਤ ਦੇ ਵਿੱਚ, ਉਹਦੇ ਬਿਹਾਫ 'ਤੇ ਲੋਕਾਂ ਨੇ ਉਹਨਾਂ ਨੂੰ ਪਹਿਲਾਂ ਹੀ ਜਿਤਾਉਣ ਦਾ ਮਨ ਬਣਾ ਲਿਆ ਸੀ। ਔਰ ਇਸੇ ਤਰ੍ਹਾਂ ਜਿਹੜੀ ਇਹ ਬਾਈ ਇਲੈਕਸ਼ਨ ਜਲੰਧਰ ਵੈਸਟ ਦੀ, ਉਹਦੇ ਲਈ ਵੀ ਲੋਕ ਤਤਪਰ ਨੇ ਕਿ ਉਹੀ ਡਿਸੀਜਨ ਜਿਹੜਾ ਰਿਪੀਟ ਹੋਣ ਜਾ ਰਿਹਾ।
ਜਿਵੇਂ ਮੈਂ ਜ਼ਿਕਰ ਕੀਤਾ ਕਿ ਦੋ ਸਰਕਾਰਾਂ ਨੇ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹੈ ਔਰ ਉੱਥੇ ਕੇਂਦਰ ਦੀ ਸਰਕਾਰ ਹੈ। ਉਹਨਾਂ ਨੇ ਆਪਣੇ ਖਾਸ ਤੌਰ ਦੇ ਉੱਤੇ ਸੈਲੀਬ੍ਰਿਟੀ ਫੇਸ ਜਿਹੜੇ ਨੇ ਉਹ ਕੈਂਪੇਨਰਸ ਦੇ ਤੌਰ ਦੇ ਉੱਤੇ ਭੇਜਣੇ ਨੇ। ਆਮ ਆਦਮੀ ਪਾਰਟੀ ਦੇ ਤਮਾਮ ਮੰਤਰੀ ਹੋਣ, ਐਮਐਲਏ ਹੋਣ, ਅਸੀਂ ਵੀ ਦੇਖਿਆ ਗੇੜੇ ਮਾਰਦੇ ਸੀ ਕਨਸਟੀਚੁਐਂਸੀ ਦੇ ਵਿੱਚ, ਉਹ ਘੁੰਮਦੇ ਨਜ਼ਰ ਆ ਰਹੇ ਨੇ, ਤਾਂ ਕਿਵੇਂ ਟਾਕਰਾ ਹੋਊਗਾ?
ਦੇਖੋ ਜੀ, ਜਿਹੜੀਆਂ ਸਰਕਾਰਾਂ ਆ, ਸਰਕਾਰਾਂ ਕੌਣ ਬਣਾਉਂਦਾ? ਸਰਕਾਰਾਂ ਇਹ ਜਨਤਾ ਜਨਾਰਦਨ ਇਹੋ ਹੀ ਬਣਾਉਂਦੀ ਆ, ਸਰਕਾਰਾਂ ਵੋਟਰ ਬਣਾਉਂਦੇ ਆ। ਪਰ ਜਦੋਂ ਵੋਟਰ ਉਹਨਾਂ ਸਰਕਾਰਾਂ ਤੋਂ ਨਾਰਾਜ਼ ਹੋ ਜਾਂਦੇ ਤਾਂ ਉਹ ਸਰਕਾਰਾਂ ਡਿੱਗਦੀਆਂ ਵੀ ਆ। ਇਹਨਾਂ ਦਾ ਸਮਾਂ ਵੀ ਜਲਦੀ ਨੇੜੇ ਆ ਰਿਹਾ, ਇਹ ਵੀ ਜ਼ਿਆਦਾ ਦੇਰ ਟਿਕਣ ਵਾਲੇ ਨਹੀਂ ਹੈਗੇ।
ਬਾਕੀ ਜਿਹੜੀ ਤੁਸੀਂ ਸਰਕਾਰਾਂ ਦੀ ਗੱਲ ਕਰਦੇ ਹੋ, ਸਰਕਾਰਾਂ ਲੋਕ ਬਣਾਉਂਦੇ ਆ, ਜਨਤਾ ਜਨਾਰਦਨ ਵੱਡੀ ਆ, ਜਨਤਾ ਜਨਾਰਦਨ ਨੇ ਫਤਵਾ ਦੇਣਾ। ਭਾਵੇਂ ਇੱਥੇ ਸਾਰੀ ਕੈਬਨਿਟ, ਭਾਵੇਂ ਇੱਥੇ ਦੋਨਾਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ ਜਾਣ, ਲੋਕਾਂ ਨੇ ਕੀਤੇ ਹੋਏ ਕੰਮ ਦੇਖਣੇ। ਮੇਰੇ ਪਤੀ ਸਵਰਗੀ ਚੌਧਰੀ ਰਾਮ ਆਸਰਾ ਜੀ ਕਹਿੰਦੇ ਹੁੰਦੇ ਸੀ ਕਿ ਜਿਹੜੇ ਕੰਮ ਆ ਉਹ ਮੂੰਹੋਂ ਬੋਲਦੇ ਆ, ਜਦੋਂ ਕੰਮ ਕੀਤੇ ਹੋਣ ਨਾ ਫਿਰ ਬਾਹਰੋਂ ਲੋਕਾਂ ਨੂੰ ਸੱਦਣ ਦੀ ਲੋੜ ਨਹੀਂ ਹੁੰਦੀ। ਜੇ ਮੇਰੇ ਕੰਮ ਕੀਤੇ ਹੋਏ ਲੋਕ ਦੇਖਣ ਮੈਂ ਆਪਣੇ ਏਰੀਏ 'ਚ ਕਿੱਦਾਂ ਕੰਮ ਕਰਾਏ ਆ, ਔਰ as senior deputy mayor Jalandhar ਜਦੋਂ ਮੈਂ ਆਪਣੇ ਆਫਿਸ 'ਚ ਬਹਿੰਦੀ ਸੀ ਤਾਂ ਮੇਰੇ ਕੋਲ ਸਾਰੇ ਸ਼ਹਿਰ ਤੋਂ ਜਿਹੜੇ ਵਾਸੀ ਆਉਂਦੇ ਸੀ ਆਪਣੀਆਂ ਮੁਸ਼ਕਲਾਂ ਲੈ ਕੇ, ਤੇ ਮੈਂ ਪੂਰੀ ਕੋਸ਼ਿਸ਼ ਕਰਦੀ ਸੀ ਕਿ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਤਾਂ ਉਹਨਾਂ ਦਾ ਹੱਲ ਕੀਤਾ ਜਾਵੇ, ਔਰ ਮੈਂ ਕੀਤਾ। ਇਸੇ ਕਰਕੇ ਜਦੋਂ ਮੈਂ ਚੰਨੀ ਸਾਹਿਬ ਦੇ ਇਲੈਕਸ਼ਨ 'ਚ, ਇਲੈਕਸ਼ਨ ਕੈਂਪੇਨ 'ਤੇ ਜਾਂਦੀ ਸੀ ਤੇ ਲੋਕ ਮੈਨੂੰ ਆਵਾਜ਼ਾਂ ਮਾਰਦੇ ਸੀ, ਧੀਏ ਇੱਧਰ ਆ, ਤੂੰ ਸਾਡਾ ਆਹ ਕੰਮ ਕੀਤਾ ਸੀ, ਪੁੱਤਰ ਤੁਹਾਨੂੰ ਯਾਦ ਹੈ ਅਸੀਂ ਤੁਹਾਡੇ ਕੋਲ ਗਏ ਸੀ, ਤੁਸੀਂ ਸਾਡਾ ਆਹ ਕੰਮ ਕੀਤਾ ਸੀ। ਸੱਚੀ ਮੁੱਚੀ ਮੈਨੂੰ ਯਾਦ ਨਹੀਂ ਸੀ, ਪਰ ਜਦੋਂ ਮੈਨੂੰ ਆਵਾਜ਼ਾਂ ਮਾਰ ਮਾਰ ਲੋਕ ਯਾਦ ਕਰਾਉਂਦੇ ਸੀ ਨਾ, ਮੈਨੂੰ ਆਪਣੇ ਆਪ 'ਤੇ ਥੋੜ੍ਹਾ ਪ੍ਰਾਊਡ ਤਾਂ ਫੀਲ ਹੁੰਦਾ ਸੀ। ਔਰ ਮੈਨੂੰ ਆਪਣੇ ਪਤੀ ਸਵਰਗੀਆ ਚੌਧਰੀ ਰਾਮ ਆਸਰਾ ਜੀ ਦੀ ਗੱਲ ਯਾਦ ਆਉਂਦੀ ਸੀ। ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਕੀਤੇ ਹੋਏ ਕੰਮ ਮੂੰਹੋਂ ਬੋਲਦੇ ਹੁੰਦੇ ਆ। ਮੈਂ ਜ਼ਿਆਦਾ ਪਬਲਿਸਿਟੀ 'ਚ ਵਿਸ਼ਵਾਸ ਨਹੀਂ ਰੱਖਦੀ, ਪਰ ਮੈਨੂੰ ਹੁਣ ਜੋ ਅਜੋਕੇ ਹਾਲਾਤ ਨੇ ਅੱਜ ਦੀ ਰਾਜਨੀਤੀ ਦੇ ਵਿੱਚ ਲੱਗਦਾ ਕਿ ਇਹ ਵੀ ਚੀਜ਼ਾਂ ਬਹੁਤ ਜ਼ਰੂਰੀ ਆ। ਔਰ ਮੈਂ ਧੰਨਵਾਦ ਕਰਦੀ ਹਾਂ ਤੁਹਾਡਾ ਕਿ ਤੁਸੀਂ ਮੇਰਾ ਜਿਹੜਾ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਜਾ ਰਹੇ ਹੋ। ਮੈਂ ਤੁਹਾਡੇ ਚੈਨਲ ਦੀ ਵੈਸੇ ਵੀ ਫੈਨ ਹਾਂ।
ਧੰਨਵਾਦ। ਜਿਵੇਂ ਤੁਸੀਂ ਬਾਰ-ਬਾਰ ਜ਼ਿਕਰ ਵੀ ਕਰ ਰਹੇ ਹੋ, ਪਤੀ ਦਾ ਆਪਣਾ ਤੁਸੀਂ ਜ਼ਿਕਰ ਕੀਤਾ ਹੈ, ਲੱਗਦਾ ਹੈ ਕਿਉਂਕਿ ਜੀਵਨ ਸਾਥੀ ਦੀ ਉਹ ਕਮੀ ਤਾਂ ਕਦੀ ਪੂਰੀ ਨਹੀਂ ਹੋ ਸਕਦੀ। ਜੇ ਅੱਜ ਉਹ ਨਾਲ ਹੁੰਦੇ ਤਾਂ ਅੱਜ ਇੱਕ ਬਲ ਹੋਰ ਮਿਲਣਾ ਸੀ ਔਰ ਇਹ ਇਲੈਕਸ਼ਨ ਲੜਨ ਦੇ ਵਿੱਚ ਬਹੁਤ ਆਸਾਨੀ ਹੋਣੀ।
ਦੇਖੋ ਜੀ, ਸਰੀਰਕ ਤੌਰ 'ਤੇ ਇਨਸਾਨ ਚਲਾ ਜਾਂਦਾ, ਆਤਮਿਕ ਤੌਰ 'ਤੇ ਹੋ ਸਕਦਾ ਕਿਤੇ ਮੇਰੇ ਨੇੜੇ ਤੇੜੇ ਹੀ ਖੜ੍ਹੇ ਹੋਣ। ਔਰ ਮੈਨੂੰ ਉਹਨਾਂ ਦਾ ਨਾਂ ਲਏ ਤੇ ਜਦੋਂ ਮੇਰੇ ਸਮਰਥਕ ਉਹਨਾਂ ਦਾ ਇੱਕ ਦੋ ਵਾਰੀ ਦਿਨ 'ਚ ਨਾਂ ਲੈ ਦਿੰਦੇ ਆ ਨਾ, ਮੇਰਾ ਉਹ ਦਿਨ ਬਣ ਜਾਂਦਾ ਅਤੇ ਮੈਨੂੰ ਉਹ ਪਾਵਰ ਮਿਲਦੀ ਉਸ ਚੀਜ਼ ਨਾਲ। ਮੈਂ ਕਦੀ ਨਹੀਂ ਸੋਚਿਆ ਕਿ ਉਹ ਮੇਰੇ ਨਾਲ ਨਹੀਂ। ਜਦੋਂ ਮੈਂ ਨਿਕਲਦੀ ਹਾਂ ਨਾ ਘਰੋਂ, ਮੈਂ ਉਹਨਾਂ ਨੂੰ ਯਾਦ ਕਰਕੇ ਨਿਕਲਦੀ ਹਾਂ ਔਰ ਮੈਨੂੰ ਇੰਝ ਅਹਿਸਾਸ ਹੁੰਦਾ ਕਿ ਉਹ ਮੇਰੇ ਨਾਲ ਹੀ ਨੇ। ਮੈਂ ਕਦੀ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਨਹੀਂ ਕੀਤਾ ਔਰ ਨਾ ਕਦੀ ਕਰਾਂਗੀ।
ਇੱਕ ਲੇਡੀ ਵਾਸਤੇ ਕੀ ਚੈਲੰਜਿੰਗ ਹੁੰਦਾ ਹੈ ਪੋਲਿਟਿਕਸ? ਚੈਲੰਜਿੰਗ ਹੈ ਇੱਕ ਲੇਡੀ ਵਾਸਤੇ?
ਜੇ ਅਸੀਂ ਸੇਵਾ ਭਾਵਨਾ ਵਿਚਰਦੇ ਹਾਂ ਸਮਾਜ ਦੇ ਵਿੱਚ, ਜੇ ਅਸੀਂ ਸੇਵਾ ਭਾਵਨਾ ਨਾਲ ਕੰਮ ਕਰਦੇ ਹਾਂ, ਲੋਕ ਹਿੱਤ ਦੇ ਕੰਮਾਂ ਨੂੰ ਅਸੀਂ ਪਹਿਲ ਦਿੰਦੇ ਹਾਂ, ਸਾਫ਼ ਸੁਥਰਾ ਵਾਤਾਵਰਨ ਪ੍ਰਦਾਨ ਕਰਦੇ ਹਾਂ, ਔਰ ਕੋਈ ਚੈਲੰਜ ਨਹੀਂ ਹੁੰਦਾ, ਕਿਉਂਕਿ ਲੋਕ ਜਿਹੜੇ ਪਬਲਿਕ ਜਿਹੜੀ ਬਹੁਤ ਅਵੇਅਰਡ ਹੈਗੀ ਆ, ਲੋਕ ਸੱਚ ਤੇ ਝੂਠ ਦੀ ਪਛਾਣ ਕਰਨਾ ਜਾਣਦੇ ਆ। ਔਰ ਲੋਕਾਂ ਨੇ ਪਿਛਲੇ ਇਲੈਕਸ਼ਨ ਦੇ ਵਿੱਚ ਇਹ ਪਰਖ ਕਰ ਲਈ ਤੇ ਇਹਦਾ ਨਤੀਜਾ ਵੀ ਦਿੱਤਾ। 10 ਤਰੀਕ ਨੂੰ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਆ, 13 ਨੂੰ ਨਤੀਜੇ ਸਾਹਮਣੇ ਆ ਜਾਣੇ। ਗਗਨਦੀਪ ਜੀ, ਆਪਾਂ ਫਿਰ ਗੱਲ ਕਰਾਂਗੇ।
ਮੈਮ, ਇਸ਼ੂਜ਼ ਦੀ ਜੇਕਰ ਮੈਂ ਗੱਲ ਕਰਾਂ ਇੱਥੇ, ਸੱਟਾ, ਲੋਟਰੀ ਸਿਸਟਮ, ਨਸ਼ਾ, ਇਹ ਤਿੰਨ ਇਸ਼ੂਜ਼ ਅਜਿਹੇ ਨੇ ਜਿਹੜੇ ਕਿ ਬਹੁਤ ਚਰਚਾ ਦੇ ਵਿੱਚ ਰਹਿੰਦੇ ਨੇ ਪੂਰੇ ਪੰਜਾਬ 'ਚ ਹੀ। ਹਾਲਾਂਕਿ ਨਸ਼ੇ ਦਾ ਤਾਂ ਕਹਿਰ ਹੈ ਹੀ ਹੈ, ਪਰ ਜਲੰਧਰ ਦੇ ਵਿੱਚ ਇਹਨਾਂ ਇਸ਼ੂਜ਼ ਦੇ ਉੱਤੇ ਬਹੁਤ ਸਾਰੀ ਚਰਚਾ ਹੁੰਦੀ ਹੈ।
ਮੌਜੂਦਾ ਜਿਹੜੇ ਇੱਥੋਂ ਦੇ ਵਿਧਾਇਕ ਸੀ, ਉਹ ਛੱਡ ਕੇ ਭਾਜਪਾ ਚਲੇ ਗਏ। ਉਹਨਾਂ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਐਲੀਗੇਸ਼ਨ ਲਗਾਉਂਦੀ ਹੈ ਔਰ ਉਹ ਹੁਣ ਆਮ ਆਦਮੀ ਪਾਰਟੀ ਦੇ ਉੱਤੇ ਐਲੀਗੇਸ਼ਨਸ ਲਗਾ ਰਹੇ ਨੇ। ਤੁਸੀਂ ਇਸ ਇਸ਼ੂਜ਼ ਨੂੰ ਕਿਵੇਂ ਵੇਖਦੇ ਹੋ ਔਰ ਤੁਹਾਨੂੰ ਜੇਕਰ ਮੌਕਾ ਮਿਲਦਾ ਹੈ ਕਿ ਤੁਸੀਂ ਇਸ ਨੂੰ ਐਲੀਮੀਨੇਟ ਕਰ ਪਾਓਗੇ?
ਦੇਖੋ, ਇੱਕ ਜਿਹੜੀ ਔਰਤ ਹੁੰਦੀ ਹੈ ਨਾ, ਉਹ ਦੁਰਗਾ ਦਾ ਰੂਪ ਹੁੰਦੀ ਹੈ। ਹਮੇਸ਼ਾ ਰਾਖਸ਼ਾਂ ਦਾ ਜਿਹੜਾ ਅੰਤ ਦੁਰਗਾ ਨੇ ਕੀਤਾ, ਤੇ ਮੈਂ ਸਮਝਦੀ ਹਾਂ ਕਿ ਜਿਹੜੇ ਮੇਰੇ ਜਲੰਧਰ ਵੈਸਟ ਦੇ ਲੋਕ ਹੈ, ਉਹ ਆਪਣੀ ਧੀ ਨੂੰ, ਆਪਣੀ ਭੈਣ ਨੂੰ ਜ਼ਰੂਰ ਕਾਮਯਾਬ ਕਰਨਗੇ। ਔਰ ਜਿਹੜੀਆਂ ਬੀਬੀਆਂ ਜਦੋਂ ਧਈਆ ਕਰ ਲੈਂਦੀਆਂ ਨਾ, ਫਿਰ ਕਰਕੇ ਦਿਖਾ ਦਿੰਦੀਆਂ। ਜੇ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਦੇਖੀਏ ਕਿ ਸਾਡੇ ਘਰ ਦੇ ਵਿੱਚ ਸਾਡਾ ਪਰਿਵਾਰ ਹੁੰਦਾ, ਕੋਈ ਸਮਾਜਿਕ ਕੁਰੀਤੀ ਸਾਨੂੰ ਨਜ਼ਰ ਆਉਂਦੀ ਹੈ, ਕੋਈ ਸਮਾਜਿਕ ਬੁਰਾਈ ਨਜ਼ਰ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਜਿਹੜੀ ਘਰ ਦੀ ਦੁਰਗਾ ਰੂਪੀ ਬੀਬੀ ਹੁੰਦੀ ਹੈ ਨਾ, ਉਹ ਕਹਿ ਦਿੰਦੀ ਹੈ ਵੀ ਮੈਂ ਇੱਥੇ ਬੈਠੀ ਹਾਂ, ਤੂੰ ਬੰਦਾ ਬਣਨਾ ਤਾਂ ਬਣ ਜਾ, ਜਾਂ ਆਪਣੇ ਬੱਚਿਆਂ ਨੂੰ ਵੀ ਇਹ ਇੱਦਾਂ ਦੇ ਕੰਮ ਅਸੀਂ ਨਹੀਂ ਕਰਨੇ। ਇੱਕ ਪਰਿਵਾਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ, ਬੱਚਿਆਂ ਦੀ ਸਾਫ਼ ਸੁਥਰੀ ਛਵੀ ਰੱਖਣ ਦੇ ਵਿੱਚ ਘਰ ਦੀਆਂ ਸੂਝਵਾਨ ਬੀਬੀਆਂ ਦਾ ਬਹੁਤ ਵੱਡਾ ਹੱਥ ਹੁੰਦਾ। ਤੇ ਜੇ ਜਲੰਧਰ ਵੈਸਟ ਦੀ ਕਮਾਨ ਇੱਕ ਬੀਬੀ ਦੇ ਹੱਥ ਆਉਂਦੀ ਆ, ਸਭ ਕੁਰੀਤੀਆਂ, ਸਭ ਸਮਾਜਿਕ ਬੁਰਾਈਆਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਵ ਜੰਮੇ ਪੀੜ੍ਹੀ, ਸਾਡੇ ਆਉਣ ਵਾਲੀਆਂ ਨਸਲਾਂ, ਉਹਨਾਂ ਨੂੰ ਸਾਫ਼ ਸੁਥਰੀ ਹਵਾ ਦੇ ਵਿੱਚ ਸਾਹ ਲੈਣ ਲਈ ਅਸੀਂ ਵੱਧ ਤੋਂ ਵੱਧ ਦਰਖਤ।
ਪ੍ਰਾਇਓਰਟੀ, ਤੁਹਾਡੀ ਪ੍ਰਾਇਓਰਟੀ, ਸਭ ਤੋਂ ਪਹਿਲੀ ਪ੍ਰਾਇਓਰਟੀ ਕੀ ਰਹੂ?
ਮੂਲਭੂਤ ਸੁਵਿਧਾਵਾਂ ਜਿਹੜੀਆਂ ਜਲੰਧਰ ਨਗਰ ਨਿਗਮ ਵੱਲੋਂ ਮਿਲਣੀਆਂ ਚਾਹੀਦੀਆਂ ਸੀ, ਉਹ ਮੁਹੱਈਆ ਨਹੀਂ ਹੋ ਰਹੀਆਂ, ਕਿਉਂਕਿ 2.5 ਸਾਲ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੁਸੀਂ ਜਲੰਧਰ ਵੈਸਟ ਦੇ ਵਿੱਚ ਬਸਤੀਆਂ ਦੀਆਂ ਗਲੀਆਂ 'ਚ ਵੜ ਜਾਓ, ਤੁਹਾਨੂੰ ਉੱਥੇ ਪਤਾ ਲੱਗੇਗਾ ਲੋਕ ਕਲਪਦੇ ਪਏ ਨੇ ਕਿ ਪੀਣ ਵਾਲਾ ਜਿਹੜਾ ਸਾਫ਼ ਸੁਥਰਾ ਪਾਣੀ ਨਹੀਂ ਮਿਲ ਰਿਹਾ, ਸੀਵਰੇਜ ਓਵਰਫਲੋਡ ਹੈ ਔਰ ਇੱਥੋਂ ਤੱਕ ਕਿ ਗਲੀਆਂ, ਸੜਕਾਂ, ਨਾਲੀਆਂ ਟੁੱਟੀਆਂ ਪਈਆਂ ਨੇ ਤੇ ਜਿਹੜੀਆਂ ਸਟਰੀਟ ਲਾਈਟ ਹੈ ਉਹ ਆਲਮੋਸਟ ਮੈਂ ਕਹਿੰਦੀ ਤਾਲਾ ਲਾ ਦੇਣਾ ਚਾਹੀਦਾ ਕਾਰਪੋਰੇਸ਼ਨ ਨੂੰ, ਸਟਰੀਟ ਲਾਈਟ ਸਾਰੀ ਬੰਦ ਪਈ ਆ। ਆਹ ਏਰੀਆ ਅਸੀਂ ਜਗਮਗ ਜਗਮਗ ਕੀਤਾ ਸੀ, ਹੁਣ ਤੁਹਾਨੂੰ ਇੱਥੇ ਵੀ ਪਤਾ ਲੱਗ ਜਾਣਾ।
ਇਹ ਕੰਮ ਤੁਹਾਡੇ ਹੁਣ ਟੈਨਿਓਰ ਦੇ ਵਿੱਚ ਨਹੀਂ ਹੋ ਸਕੇ ਸੀ? ਜਦੋਂ ਤੁਸੀਂ ਡਿਪਟੀ ਮੇਅਰ ਸੀ, ਉਦੋਂ ਇਹ ਚੀਜ਼ਾਂ ਨਹੀਂ ਹੋ ਸਕੀਆਂ ਸੀ?
ਮੈਂ ਕਿਹਾ ਜੀ, ਤੁਸੀਂ ਇੱਕ ਇੱਕ ਪੋਲ ਤੇ ਦੇਖ ਲਓ ਲਾਈਟਾਂ ਲੱਗੀਆਂ, ਪਰ ਇਹਨਾਂ ਨੇ ਜਗਦੀਆਂ ਲਾਈਟਾਂ ਬੰਦ ਕਰ ਦਿੱਤੀਆਂ। ਇਹਨਾਂ ਨੇ ਅੱਗੇ ਉਹ ਕੰਟੀਨਿਊਟੀ ਨਹੀਂ ਬਣਾਈ, ਇਹਨਾਂ ਨੇ ਕੰਮ ਨਹੀਂ ਕੀਤੇ। ਇਹ ਜਿਵੇਂ ਕਹਿੰਦੇ ਹੁੰਦੇ ਨਾ ਵੀ 92 ਇਹਨਾਂ ਦੇ ਜਿੱਤ ਗਏ, ਅੰਨ੍ਹੇ ਦੇ ਪੈਰ ਹੇਠ ਬਟੇਰ ਆ ਗਿਆ, ਉਹ ਕਹਿੰਦਾ ਮੈਂ ਬਹੁਤ ਵੱਡਾ ਸ਼ਿਕਾਰੀ ਹਾਂ। ਇਹ ਚਾਅ ਚਾਅ ਦੇ ਵਿੱਚ ਭੁੱਲ ਗਏ ਅਸੀਂ ਕੰਮ ਵੀ ਕਰਨੇ ਆ।
ਜਿਹੜੇ ਦਾਅਵੇ ਵਾਅਦੇ ਕਰਦੇ ਨੇ, ਬਿਜਲੀ ਦੇ ਬਿੱਲ ਮਾਫ ਕਰਤੇ, ਪਾਣੀ, ਹਾਲਾਂਕਿ ਤੁਸੀਂ ਜ਼ਿਕਰ ਕੀਤਾ ਕਿ ਪੀਣ ਵਾਲਾ ਨਹੀਂ ਸਾਫ਼ ਮਿਲ ਰਿਹਾ, ਇਹ ਤਾਂ ਕਹਿੰਦੇ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਔਰ ਨਾਲ ਹੀ ਮੁਹੱਲਾ ਕਲੀਨਿਕ, ਸਕੂਲ ਆਫ ਐਮੀਨੈਂਸ, ਇਹਨਾਂ ਚੀਜ਼ਾਂ ਦਾ ਜ਼ਿਕਰ ਕਰਦੇ ਨੇ, 43,000 ਨੌਕਰੀਆਂ ਦਾ ਜ਼ਿਕਰ ਕਰਦੇ ਨੇ।
43,000 ਨੌਕਰੀਆਂ ਦੀ ਗੱਲ ਕਰੀਏ ਤਾਂ ਅੱਜ ਭਗਵੰਤ ਮਾਨ ਸਾਹਿਬ ਆਏ ਆ ਤੇ ਇੱਥੇ ਧਰਨਾ ਲੱਗਾ ਸੀ, ਤੁਹਾਨੂੰ ਪਤਾ ਹੋਣਾ। ਔਰ ਜੋ ਜੋ ਵੀ ਜਿਵੇਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਝੂਠ ਬੋਲ ਕੇ, ਬਰਗਲਾ ਕੇ ਇਹਨਾਂ ਨੇ ਵੋਟਾਂ ਲੈ ਲਈਆਂ। ਔਰ ਹੁਣ ਪਿਛਲੇ ਇਲੈਕਸ਼ਨ 'ਚ ਕਹਿ ਰਹੇ ਸੀ 11-1100 ਕਰ ਦਿਆਂਗੇ, ਹੁਣ ਪਤਾ ਨਹੀਂ ਅੱਗੇ 21-2100 ਦਾ ਸ਼ਗਨ ਕਹਿ ਦੇਣਗੇ, ਪਰ ਕਰਨਾ ਇਹਨਾਂ ਨੇ ਕੁਛ ਨਹੀਂ। ਇਹ ਮੁੰਗੇਰੀ ਲਾਲ ਦੇ ਸੁਪਨੇ ਦਿਖਾਉਣ ਵਾਲੀ ਸਰਕਾਰ ਹੈ। ਲੋਕ ਸਮਝ ਚੁੱਕੇ ਆ ਕਿ ਇਹ ਝੂਠ ਦਾ ਪਲੰਦਾ ਆ, ਇਹਨਾਂ ਨੇ ਕੁਛ ਨਹੀਂ ਕੀਤਾ, ਨਾ ਇਹਨਾਂ ਨੇ ਕੁਛ ਕਰਨਾ ਆ। ਤੇ ਆਉਣ ਵਾਲੀ ਜਿਹੜੀ ਆ ਉਹ ਸਾਡੀ 2027 ਦੇ ਵਿੱਚ ਵੀ ਜਿਹੜੀ ਸਰਕਾਰ ਹੈ ਉਹ ਕਾਂਗਰਸ ਦੀ ਹੋਏਗੀ। ਨਗਰ ਨਿਗਮਾਂ ਵੀ ਅਸੀਂ ਜਿੱਤਾਂਗੇ ਤੇ ਜਿਮਨੀ ਚੋਣ ਵੀ ਜਿੱਤਣ ਜਾ ਰਹੇ।
ਤੁਹਾਨੂੰ ਹਰਾਉਣ ਵਾਸਤੇ ਸੀਐਮ ਸਾਹਿਬ ਨੇ ਉਰੇ ਕੋਠੀ ਕਿਰਾਏ ਦੇ ਉੱਤੇ ਲੈ ਲਈ ਹੈ। ਉਹ ਕਹਿੰਦੇ ਕਿ ਹੁਣ ਮੈਂ ਇੱਥੇ ਹੀ ਡੇਰੇ ਲਾ ਲੈਣੇ ਨੇ, ਮੈਂ ਪੂਰਾ ਡਟ ਕੇ ਪ੍ਰਚਾਰ ਕਰੂੰਗਾ ਔਰ ਆਪਣੇ ਉਮੀਦਵਾਰ ਨੂੰ ਜਿਤਾਊਂਗਾ, ਕਿਉਂਕਿ ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦਾ ਹੀ ਐਮਐਲਏ ਹੋਵੇ।
ਮੈਂ ਜਲੰਧਰ ਦੀ ਧੀ ਹਾਂ, ਮੈਂ ਪੰਜਾਬ ਦੀ ਧੀ ਹਾਂ। ਭਗਵੰਤ ਮਾਨ ਸਾਹਿਬ ਜਾਣਦੇ ਆ ਕਿ ਬੀਬੀਆਂ ਪੰਜਾਬ ਦੀ ਧੀ ਦਾ ਸਾਹਮਣਾ ਕਰਨਾ ਕੋਈ ਸੌਖਾ ਨਹੀਂ। ਜੇ ਉਹ ਇੰਨਾ ਪ੍ਰਭਾਵਿਤ ਆ ਮੇਰੇ ਤੋਂ ਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਤਾਂ ਨਾਲ ਇਹ ਵੀ ਕਹਿੰਦੀ ਹਾਂ ਕਿ ਤੁਸੀਂ ਸਾਰੀ ਕੈਬਨਿਟ ਲਿਆਓ ਇੱਥੇ। ਸੁਰਿੰਦਰ ਕੌਰ ਦੇ ਨਾਲ ਜਨਤਾ ਜਨਾਰਦਨ ਦੀ ਤਾਕਤ ਹੈ, ਸੁਰਿੰਦਰ ਕੌਰ ਦੇ ਨਾਲ ਵੋਟਰ ਹੈ। ਮੈਂ ਜਲੰਧਰ ਦੀ ਧੀ ਹਾਂ, ਮੈਂ ਪੰਜਾਬ ਦੀ ਧੀ ਹਾਂ, ਮੇਰਾ ਤਾਂ ਮੱਥਾ ਹੀ ਪੰਜਾਬ ਸਰਕਾਰ ਦੇ ਨਾਲ ਹੈ। ਭਗਵੰਤ ਮਾਨ ਸਾਹਿਬ ਜੋ ਮੇਰੇ ਬਾਰੇ ਸੋਚਦੇ, ਬਿਲਕੁਲ ਸੋਚਦੇ ਆ, ਔਰ ਮੈਂ ਸੋਚ ਦੀ ਕਦਰ ਕਰਦੀ ਹਾਂ।
ਬਹੁਤ ਬਹੁਤ ਧੰਨਵਾਦ ਗੱਲਬਾਤ ਲਈ ਔਰ ਤੁਹਾਨੂੰ ਸ਼ੁਭ ਇੱਛਾਵਾਂ ਤੁਹਾਡੀ ਚੋਣ ਦੇ ਲਈ ਜੋ ਤੁਸੀਂ 10 ਤਰੀਕ ਨੂੰ ਲੜਨ ਜਾ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਬੀਬੀ ਸੁਰਿੰਦਰ ਕੌਰ, ਜਿਨ੍ਹਾਂ ਨੂੰ ਕਾਂਗਰਸ ਨੇ ਆਪਣਾ ਉਮੀਦਵਾਰ ਉਤਾਰਿਆ ਹੈ, ਮੈਦਾਨ ਦੇ ਵਿੱਚ ਡਟੇ ਨੇ ਔਰ ਸਿੱਧੇ ਤੌਰ ਦੇ ਉੱਤੇ ਜਿਹੜੇ ਇਹਨਾਂ ਦੇ ਵਿਰੋਧੀ ਨੇ ਉਹਨਾਂ ਨੂੰ ਗੱਲਾਂ ਕਹਿ ਰਹੇ ਨੇ ਕਿ ਕੰਮਾਂ ਦੇ ਹਿਸਾਬ ਦੇ ਨਾਲ ਇਹ ਚੋਣ ਲੜੀ ਜਾਊਗੀ। ਹੁਣ ਦੇਖਣਾ ਹੋਊਗਾ ਕਿ 10 ਤਰੀਕ ਨੂੰ ਲੋਕ ਫਤਵਾ ਕਿਸ ਨੂੰ ਸੁਣਾਉਂਦੇ ਨੇ ਔਰ ਨਤੀਜਿਆਂ ਦੇ ਵਿੱਚ ਕੌਣ ਜਿੱਤ ਹਾਸਲ ਕਰਦਾ ਹੈ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.